ਬਠਿੰਡਾ ਵਿੱਚ ਕਪਾਹ ਦੀ ਫਸਲ ਤੇ ਚਿੱਟੀ ਮੱਖੀ ਦਾ ਹਮਲਾ ਹੋਇਆ, ਜਿੱਥੇ ਕਿ ਇਸ ਸਾਲ ਬਠਿੰਡਾ ਵਿੱਚ ਨਰਮੇ ਦੀ ਫਸਲ ਪਿਛਲੇ ਸਾਲ ਨਾਲੋਂ ਤਿੰਨ ਹਜ਼ਾਰ ਹੈਕਟੇਅਰ ਵੱਡਾ ਹੈ, ਪਰ ਇਸ ਦੇ ਨਾਲ ਕਿਸਾਨਾਂ ਦੀਆਂ ਮੁਸ਼ਕਿਲਾਂ ਵੀ ਵੱਧ ਰਹੀਆਂ ਹਨ। ਨਰਮੇ ਦੀ ਫਸਲ ਤੇ ਚਿੱਟੀ ਮੱਖੀ ਦਾ ਹਮਲਾ ਦੇਖਣ ਨੂੰ ਮਿਲਿਆ। ਇਹ ਤਸਵੀਰ ਤੁਸੀਂ ਬਠਿੰਡਾ ਦੇ ਪਿੰਡ ਕਟਾਰ ਸਿੰਘ ਵਾਲਾ ਦੇ ਖੇਤਾਂ ਦੀ ਵੇਖ ਰਹੇ ਹੋ, ਜਿਸ ਦੇ ਵਿੱਚ ਕਪਾਹ ਦੀ ਫਸਲ ਬਹੁਤ ਵਧੀਆ ਲੱਗਦੀ ਹੈ, ਪਰ ਇਸ ਫਸਲ ਨੂੰ ਚਿੱਟੀ ਮੱਖੀ ਨੇ ਖਾ ਲਿਆ, ਜਿਸ ਕਾਰਨ ਹੁਣ ਕਿਸਾਨ ਵੀ ਚਿੰਤਤ ਹਨ। ਪਿਛਲੇ ਸਾਲ ਕਿਸਾਨਾਂ ਨੇ ਖੇਤ ਵਿੱਚ ਹੀ ਬਹੁਤ ਸਾਰੀ ਕਪਾਹ ਦੀ ਫਸਲ ਤਬਾਹ ਕਰ ਦਿੱਤੀ ਸੀ, ਪਰ ਸ਼ੁਰੂਆਤੀ ਦਿਨਾਂ ਦੇ ਵਿੱਚ ਚਿੱਟੀ ਮੱਖੀ ਦਾ ਇਹ ਪਹਿਲਾ ਮਾਮਲਾ। ਬੇਸ਼ੱਕ ਕਿਸਾਨਾਂ ਨੇ ਖੇਤੀਬਾੜੀ ਮਾਹਿਰਾਂ ਦੀ ਸਲਾਹ ਲੈ ਕੇ ਛਿੜਕਾਅ ਸ਼ੁਰੂ ਕਰ ਦਿੱਤਾ ਹੈ। ਜੇਕਰ ਇਹ ਸਮੱਸਿਆ ਹੋਰ ਵੱਧਦੀ ਰਹੀ ਤਾਂ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਹੀ ਇਸ ਨੂੰ ਨਸ਼ਟ ਕਰਨਾ ਪਵੇਗਾ।
ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਕਟਾਰ ਸਿੰਘ ਵਾਲਾ ਜੀ, ਮੇਰਾ ਨਾਮ ਬੱਬੂ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ, ਨਰਮੇ ਦੀ ਫਸਲ ਵਿੱਚ ਖੜੇ ਹੋ, ਕਿਸ ਤਰ੍ਹਾਂ ਦੀ ਬਿਮਾਰੀਆਂ ਲੱਗ ਰਹੀਆਂ ਇਸ ਟਾਈਮ ਯਾਰ?
ਨਰਮੇ ਦੀ ਫਸਲ ਦੇ ਵਿੱਚ ਜੀ ਹੁਣ ਤਕਰੀਬਨ ਜਿਵੇਂ ਮੱਛਰ, ਚਿੱਟੇ ਮੱਛਰ ਦਾ ਅਟੈਕ ਹੈ ਜੀ, ਤੇ ਵੈਸੇ ਠੀਕ ਹੈ, ਹੁਣ ਦਵਾਈਆਂ ਕਰੀਆਂ, ਕੁਛ ਨਾ ਕੁਛ ਫਰਕ ਹੈ।
ਇਹ ਜਿਹੜੇ ਆਉਂਦੇ ਨੇ ਮਹਿਕਮੇ ਤੇ ਗੱਲ ਕਰੀਏ,
ਮਹਿਕਮੇ ਵਾਲੇ ਜਦੋਂ ਮੰਨ ਕੇ ਚਲੋ ਇਹਨਾਂ ਨੇ ਪਿੰਡਾਂ ਪਿੰਡਾਂ ਵਿੱਚ ਮੇਲੇ ਵੀ ਲਾਉਂਦੇ ਆ ਜੀ ਇਹ ਨਰਮੇ ਵਾਸਤੇ, ਇਹਨਾਂ ਨੇ ਦੱਸਿਆ ਵੀ ਆ ਸਾਨੂੰ, ਠੀਕ ਹੈ। ਇਹ ਜਿਵੇਂ ਸਾਨੂੰ ਇਹਨਾਂ ਨੇ ਆਪਣੇ ਨੰਬਰ ਦੇ ਰੱਖੇ ਆ, ਸਾਨੂੰ ਕਿਸੇ ਵੀ ਸਮੱਸਿਆ ਆਉਂਦੀ ਆ ਅਸੀਂ ਇਹਨਾਂ ਨੂੰ ਫੋਨ ਕਰਦੇ ਆ ਤੇ ਸਾਡੇ ਕੋਲ ਪਹੁੰਚਦੇ ਆ ਜੀ। ਜੇ ਮੰਨ ਕੇ ਚਲੋ ਇਹਨਾਂ ਨੇ ਸਾਨੂੰ ਦਿਨ ਰੱਖ ਰੱਖੇ ਆ, ਜਿਵੇਂ ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਤੇ ਇਹ ਸਾਡੇ ਕੋਲੇ ਆਉਂਦੇ ਆ, ਦੇਖ ਕੇ ਵੀ ਜਾਂਦੇ ਆ, ਪਹੁੰਚਦੇ ਆ, ਲੰਘਦੇ ਟੱਪਦੇ।
ਚਿੱਟੇ ਮੱਛਰ ਦਾ ਅਟੈਕ ਜਿਹੜਾ ਲੱਗ ਰਿਹਾ ਨਰਮੇ ਦੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜੀ?
ਚਿੱਟੇ ਮੱਛਰ ਦਾ ਅਟੈਕ ਜੀ ਆਈ ਵਾਰੀ ਹੁੰਦਾ, ਇਸ ਵਾਰ ਤੋਂ ਹੈਗਾ, ਦੇਖੋ ਅੱਗੇ ਜਾ ਕੇ ਕੀ ਬਣਦਾ ਜੀ।
ਨਰਮੇ ਤੋਂ ਕਿਸਾਨ ਪਿੱਛੇ ਵੜਦੇ ਜਾਂਦੇ ਜੇ ਗੱਲ ਕਰੀਏ,
ਨਰਮੇ ਦੀ ਫਸਲ ਜੀ ਪਿਛਲੇ ਸਾਲ ਜਿਵੇਂ ਤੁਸੀਂ ਦੇਖਿਆ ਸੀ ਗੁਲਾਬੀ ਸੁੰਡੀ ਤੇ ਚਿੱਟੇ ਮੱਛਰ ਦੇ ਕਾਰਨ ਤਬਾਹ ਹੋ ਗਈ ਸੀ, ਜਿਹਦਾ ਕਰਕੇ ਫਸਲ ਨਾ ਹੋਣ ਦੇ ਕਾਰਨ ਜ਼ਿਮੀਂਦਾਰਾਂ ਦੇ ਮਨ 'ਚ ਹਰੇਕ ਦੇ ਡਰ ਹੈ ਨਰਮਾ ਹੋਊ ਜਾਂ ਨਾ ਹੋਊ, ਇਹਦੇ ਕਰਕੇ ਪਿੱਛੇ ਹਟਣਾ ਸ਼ੁਰੂ ਹੋ ਗਏ ਸੀ।
ਹੁਣ ਵਧਿਆ ਨਰਮੇ ਦਾ ਜੀ ਅੱਠ ਤੁਹਾਡੇ ਪਿੰਡ ਦੇ।
ਹਾਂ, ਪਿਛਲੇ ਸਾਡੇ ਪਿੰਡ ਜਿਵੇਂ ਜਿੱਥੇ ਵੀ ਮੰਨ ਕੇ ਚੱਲੋ ਪਾਣੀ ਦੀ ਸ਼ਾਰਟ ਸੀ, ਉੱਥੇ ਐਤਕੀ ਵੱਧ ਲੱਗਿਆ, ਨਰਮਾ ਜ਼ਿਆਦਾ ਲੱਗਿਆ ਹੋਇਆ ਤੇ ਨਰਮਾ ਦਾ ਬਾਕੀ ਨਰਮਾ ਖੜਾ ਵੀ ਵਧੀਆ ਜੀ। ਗੁਲਾਬੀ ਸੁੰਡੀ ਦਾ ਅਟੈਕ ਹੈ ਨਹੀਂ ਹਜੇ ਤੱਕ ਤਾਂ ਜੀ, ਤੇ ਮੱਛਰ ਦਾ ਅਟੈਕ ਹੈ ਪਰ ਠੀਕ ਹੈ ਜੀ, ਐਤਕੀ ਜ਼ਿਆਦਾ ਨਹੀਂ ਤੇ ਹੈ ਜ਼ਰੂਰ ਹੈ।
ਸਰ, ਗੁੱਡ ਨੇਮ ਤੁਹਾਡਾ?
ਮੇਰਾ ਨਾਮ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ, ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਬਠਿੰਡਾ ਆਪਣੀਆਂ ਸੇਵਾਵਾਂ ਖੇਤੀਬਾੜੀ ਵਿਭਾਗ 'ਚ ਨਿਭਾ ਰਿਹਾ।
ਇਸ ਕੇਸ ਖੜੇ ਆਪਾਂ, ਵਾਈਟ ਫਲਾਈ ਦਾ ਅਟੈਕ ਸਟਾਰਟ ਹੋ ਗਿਆ, ਕੀ ਕਾਰਨ ਕੀ ਨੇ ਔਰ ਰੋਕਥਾਮ ਦਾ ਕੀ ਹੈ ਜੀ?
ਹਾਂਜੀ, ਇਹ ਥੋੜਾ ਇਸ ਇਸ ਸਮੇਂ ਥੋੜਾ ਕੁਝ ਕਲਾਈਮੇਟ ਹੀ ਉਵੇਂ ਦਾ ਹੋ ਜਾਂਦਾ, ਮੀਂਹ ਪੈ ਕੇ ਹਟਦੇ ਆ ਜਦੋਂ ਹਿਊਮਿਡਿਟੀ ਸਭ ਤੋਂ ਹਿਊਮਿਡਿਟੀ ਹੋ ਜਾਂਦੀ ਆ, ਉਹ ਅਨੁਕੂਲ ਆ ਸਥਿਤੀ ਜਿਹੜੀ ਵਾਈਟ ਫਲਾਈ ਦੇ ਵਾਧੇ ਵਾਸਤੇ। ਸੋ ਜਿਹੜੇ ਵੀ ਕਿਸਾਨ ਭਰਾਵਾਂ ਨੇ ਨਰਮਾ ਬੀਜਿਆ, ਸਾਡੇ ਵਿਭਾਗ ਵੱਲੋਂ ਉਹਨਾਂ ਨੂੰ ਇਹੀ ਜਾਗਰੂਕ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਆਪਦੀ ਨਰਮੇ ਦੀ ਫਸਲ ਦਾ ਧਿਆਨ ਰੱਖਿਆ ਜਾਵੇ। ਸਵੇਰੇ ਦਸ ਵਜੇ ਤੋਂ ਪਹਿਲਾਂ ਜਿਹੜੇ ਨਰਮੇ ਦੇ ਉੱਪਰਲੇ ਤਿੰਨ ਪੱਤੇ ਆ, ਉਹਨਾਂ ਤੇ ਜਿਹੜੀ ਹੈਗੀ ਇਹਦੀ ਗਿਣਤੀ ਕੀਤੀ ਜਾਵੇ, ਕਿਉਂਕਿ ਇੱਕ ਆਰਥਿਕ ਕਗਾਰ ਪੱਧਰ ਦੀ ਅਸੀਂ ਗੱਲ ਕਰਦੇ ਹਾਂ, ਈ ਟੀ ਐਲ ਲੈਵਲ ਜਿਹਨੂੰ ਅੰਗਰੇਜ਼ੀ ਚ ਆਖਦੇ ਆ, ਉਹਦੇ ਵਿੱਚ ਜੇ ਉੱਪਰਲੇ ਤਿੰਨ ਪੱਤਿਆਂ ਤੇ ਜੇ ਵਾਈਟ ਫਲਾਈ ਦੀ ਗਿਣਤੀ, ਚਿੱਟੇ ਮੱਛਰ ਦੀ ਗਿਣਤੀ ਛੇ ਜਾਂ ਛੇ ਤੋਂ ਵੱਧ ਆ, ਤਾਂ ਜਿਹੜੀਆਂ ਯੂਨੀਵਰਸਿਟੀ ਅਤੇ ਵਿਭਾਗ ਵੱਲੋਂ ਸਿਫਾਰਸ਼ਸ਼ੁਦਾ ਦਵਾਈਆਂ, ਉਹਨਾਂ ਦੀ ਸਪਰੇਅ ਕਿਸਾਨ ਭਰਾਵਾਂ ਨੂੰ ਕਰਨੀ ਚਾਹੀਦੀ ਆ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਓਸ਼ੀਨ ਦਵਾਈ ਆ ਜਿਹੜੀ ਸੱਠ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਂਦੀ ਆ, ਉਹਦਾ ਵਧੀਆ ਨਤੀਜਾ ਨਿਕਲਿਆ। ਤੇ ਕਲਸਟੋ ਦਵਾਈ ਆ ਦੋ ਸੌ ਗ੍ਰਾਮ ਵੀਹ ਪਰਸੈਂਟ ਡਬਲਯੂ ਜੀ ਜਿਹੜੀ ਦਵਾਈ ਆ, ਉਹਦੇ ਨਤੀਜੇ ਵੀ ਬੜੇ ਵਧੀਆ ਆ ਰਹੇ ਆ। ਹੋਰ ਦਵਾਈਆਂ ਨੇ ਉਲਾਲਾ ਏ, ਈਥੀਆਨ ਆ ਜਿਹੜੀ, ਉਹ ਜਿਹੜੀਆਂ ਦੋਨੇ ਤਿੰਨੇ ਰਸ ਚੂਸਣ ਵਾਲੇ ਕੀੜੇ ਉਹਨਾਂ ਨੂੰ ਕੰਟਰੋਲ ਕਰਦੀ ਆ। ਸੋ ਇਹ ਤਿੰਨ ਚਾਰ ਦਵਾਈਆਂ ਨੇ ਜਿਨ੍ਹਾਂ ਚੋਂ ਕੋਈ ਵੀ ਦਵਾਈ ਕਿਸਾਨ ਭਰਾ ਜਿਹੜੀ ਹੈਗੀ ਆ ਸਮੇਂ ਸਿਰ ਕਰਕੇ ਜਿਹੜਾ ਚਿੱਟੇ ਮੱਛਰ ਤੇ ਜਿਹੜਾ ਹੈਗਾ ਰਸ ਚੂਸਣ ਵਾਲੇ ਹੋਰ ਕੀੜਿਆਂ ਤੋਂ ਛੁਟਕਾਰਾ ਪਾ ਸਕਦੇ ਆ। ਬਾਕੀ ਇਸ ਸਮੇਂ ਜਿਹੜਾ ਨਰਮੇ ਨੇ ਫੁੱਲ ਫਲਾਕਾ ਚੱਕਣਾ ਸ਼ੁਰੂ ਕਰਤਾ, ਇਹ ਸਮਾਂ ਸਭ ਤੋਂ ਵਧੇਰੇ ਅਨੁਕੂਲ ਆ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨ ਲਈ, ਕਿਉਂਕਿ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਜਿਹੜੀ ਪੰਤਾਲੀ ਪਰਸੈਂਟ ਪੋਟਾਸ਼ ਹੁੰਦੀ ਹੈ, ਜਿਹੜੀ ਕਿ ਫਲ ਵਾਸਤੇ ਬਹੁਤ ਚੰਗੀ ਆ ਪੋਟਾਸ਼। ਸੋ ਤੇਰਾਂ ਜ਼ੀਰੋ ਪੰਤਾਲੀ ਦੋ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਹੈਗਾ ਇਹਦੀਆਂ ਤਿੰਨ ਚਾਰ ਸਪਰੇਹਾਂ ਹਫ਼ਤੇ ਹਫ਼ਤੇ ਦੇ ਵਕਫੇ ਤੋਂ ਕੀਤੀਆਂ ਜਾਣ ਤਾਂ ਜਿਹੜੀ ਆ ਫੁੱਲ ਬੁੱਗੀ ਡਿੱਗਣ ਦੀ ਪ੍ਰੋਬਲਮ ਆ ਇਹ ਜਿਹੜੀ ਹੈਗੀ ਆ ਨਹੀਂ ਆਉਂਦੀ ਤੇ ਝਾੜ ਦੇ ਵਿੱਚ ਵੀ ਇਹ ਵਧੀਆ ਝਾੜ ਸਾਨੂੰ ਪ੍ਰਾਪਤ ਹੁੰਦਾ।
ਰਕਬੇ ਦਾ ਕਿੰਨਾ ਫਰਕ ਹੈ ਡਾਕਟਰ ਸਾਹਿਬ, ਵਧਿਆ ਘਟਿਆ, ਕੀ ਹੁਣ ਤੱਕ ਦਾ?
ਰਕਬਾ ਪਿਛਲੇ ਸਾਲ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਚੌਦਾਂ ਹਜ਼ਾਰ ਹੈਕਟੇਅਰ ਜਿਹੜਾ ਹੈਗਾ ਨਰਮੇ ਦੀ ਬਿਜਾਈ ਹੋਈ ਸੀ। ਇਸ ਵਾਰ ਸਤਾਰਾਂ ਹਜ਼ਾਰ ਪੰਜ ਸੌ ਹੈਕਟੇਅਰ ਜਿਹੜੀ ਨਰਮੇ ਦੀ ਰਿਪੋਰਟ ਸਾਨੂੰ ਆਈ ਆ ਬਲਾਕਾਂ ਦੇ ਵਿੱਚੋਂ। ਸੋ ਪਿਛਲੇ ਨਾਲ ਪਿਛਲੇ ਸਾਲ ਨਾਲੋਂ ਜਿਹੜਾ ਕਿਸਾਨ ਭਰਾਵਾਂ ਦੇ ਵਿੱਚ ਵਧੇਰੇ ਰੁਝਾਨ ਆ ਨਰਮੇ ਦੀ ਫਸਲ ਪ੍ਰਤੀ। ਸੋ ਨਰਮੇ ਦੀ ਫਸਲ ਵੀ ਵੈਸੇ ਇਸ ਵਾਰ ਬਹੁਤ ਵਧੀਆ, ਬਸ ਇਹ ਆ ਵੀ ਜਿਹੜਾ ਹੈਗਾ ਸਮੇਂ ਸਿਰ ਜਿਹੜੀਆਂ ਸਪਰੇਹਾਂ ਕਿਸਾਨ ਭਰਾ ਕਰਨ। ਇੱਕ।